ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਹੋ Nanak ਆਪਨ ਤਰੈ ਔਰਨ ਲੇਤ ਉਧਾਰ।
ਜੋ ਪ੍ਰਾਣੀ ਮਮਤਾ ਤਜੈ ਲੋਭ ਮੋਹ ਹੰਕਾਰ, ਲੋਭ ਮੋਹ ਹੰਕਾਰ ਔਰ ਮਮਤਾ ਜੇ ਛੱਡ ਦੇਵੇ ਕੋਈ, ਗੱਲ ਤਾਂ ਸੀ। ਜੇ ਨਾਮ ਜਪਣਾ ਛੁੱਟਿਆ ਨਹੀਂ, ਫਿਰ ਨਾਮ ਕਾਹਦਾ ਜਪਿਆ ਤੁਸੀਂ? ਨਾਮ ਦਾ ਦਵਾਈ ਹੈ ਛਡਾਉਂਦਾ, ਨਾਮ ਦਾਰੂ ਹੈ। ਸੰਸਾਰ ਰੋਗੀ ਐਸਾ ਦਾਰੂ ਲੋੜ ਲਓ ਜੋ ਬੰਦੇ ਰੋਗਾਂ ਘਾਣ, ਸਾਰੇ ਰੋਗਾਂ ਦਾ ਘਾਣ ਕਰ ਦਿੰਦਾ ਜੇ ਨਾਮ ਹੋਵੇ। ਹੋਰੇ ਕੁਝ ਕਰੀ ਜਾਂਦੇ ਨੇ, ਇਹ ਛੱਡਣੇ ਨੇ। ਜਦ ਨਾਮ ਮਿਲ ਜੂਗਾ ਛੁੱਟ ਜਾਣਗੇ। Kabir ਕਹਿੰਦਾ ਹੀਰਾ ਹੱਥ ਚੜਿਓ ਨਿਰਮੋਲਕ, ਨਾਮ ਹੀਰਾ ਹੱਥ ਚੜ ਗਿਆ ਮੈਨੂੰ ਮਿਲ ਗਿਆ, ਛੁੱਟ ਗਈ ਸੰਸਾਰੀ, ਇਹ ਸਾਰੀ ਛੁੱਟ ਗਏ। ਇਹ ਸੰਸਾਰੀਆਂ ਕੋਲ ਨੇ ਲੋਭ ਮੋਹ ਹੰਕਾਰ ਔਰ ਮਮਤਾ। ਕਹੋ Nanak ਆਪਨ ਤਰੈ, Nanak ਕਹਿੰਦਾ ਨਾਲ ਤਾਂ ਖੁਦ ਤਰ ਜਾਂਦਾ, ਔਰਾਂ ਲੈ ਤੋਂ ਬਾਅਦ ਉਹਨਾਂ ਨੂੰ ਉਤਾਰ ਦਿੰਦਾ, ਹੋਰਾਂ ਨੂੰ ਵੀ ਕੱਢ ਲੈਂਦਾ, ਬਚਾ ਲੈਂਦਾ, ਆਪ ਵੀ ਤਰ ਜਾਂਦਾ, ਹੋਰਾਂ ਦਾ ਵੀ ਉਧਾਰ ਕਰ ਦਿੰਦਾ।
ਠੀਕ ਹੈ ਜੀ। ਜਿਹੜਾ ਪ੍ਰਾਣੀ ਲੋਭ ਮੋਹ ਅਹੰਕਾਰ ਤਜ ਦਵੇ, ਇਹਦਾ ਭਾਵ ਉਹ ਗੁਣ ਗੋਬਿੰਦ ਭਜੋ ਹੋਇਆ ਹੋਇਆ ਹੈ ਜੀ।
ਹਾਂ, ਉਹ ਜੁੜਿਆ ਹੋਇਆ ਗੁਣਾਂ ਨਾਲ।
ਠੀਕ ਹੈ ਜੀ। ਹੁਣ ਜਿਵੇਂ ਇਹ ਆਉਂਦਾ ਨਾ ਕਹੋ Nanak ਆਪਨ ਤਰੈ, ਇਸ ਤਰ੍ਹਾਂ ਜਪਜੀ ਸਾਹਿਬ ਚ ਵੀ ਆਉਂਦਾ ਨਾ ਜੀ ਮੰਨੈ ਤਰੈ
ਹਾਂ, ਮੰਨਣ ਨਾਲ ਤਰੂਗਾ।
ਤਾਰੇ ਗੁਰ।
ਤਾਰੇ ਗੁਰ ਸਿੱਖ ਤਾਰੇ ਔਰਾਂ ਲੈ ਤੋਂ ਉਧਾਰ, ਸਿੱਖਿਆ ਦੇ ਕੇ ਉਹਨਾਂ ਨੂੰ ਵੀ ਤਾਰਦਾ ਦੱਸ ਕੇ।
ਇਹਦਾ ਮਤਲਬ ਵੀ ਜਿਹੜਾ ਗੁਰ ਸ਼ਬਦ ਹੈ ਇਹ ਤੇ ਔਂਕੜ ਇੱਕ ਜ਼ਿਆਦਾ ਲੱਗਿਆ, ਗੁਰਸਿੱਖ ਇੱਕ ਅੱਖਰ ਚਾਹੀਦਾ ਹੈ ਜੀ।
ਹਾਂ, ਗੁਰ ਸਿੱਖ ਚਾਹੀਦੀ ਸਿੱਖਿਆ।
ਅਰਥ ਕਰਦੇ ਆ ਵੀ ਮੰਨੈ ਗੁਰ ਤਰੇ ਸਿੱਖ, ਉਹ ਇਸ ਤਰ੍ਹਾਂ ਕਰਦੇ ਆ, ਪਰ ਇਹ ਸ਼ਲੋਕ ਤੋਂ ਇਹ ਅਰਥ ਸਾਫ਼ ਹੋ ਜਾਂਦੇ ਹੈ ਜੀ।
ਹਾਂ, ਤਰੇ ਤਾਰੇ ਗੁਰ ਸਿੱਖ
ਠੀਕ ਹੈ ਜੀ। ਕਹੋ Nanak ਆਪਨ ਤਰੈ ਔਰਨ ਲੇਤ ਉਧਾਰ। ਠੀਕ ਹੈ ਜੀ। ਇੱਥੇ ਬਾਈ ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।
ਜੀ।